ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਗਾਵਾਂ, ਬਾਈ ਦਾ ਤੋਕੜ ਗੱਭਣਾ 'ਚ ਹੀ ਜ਼ਿਆਦਾ ਧਿਆਨ ਆ, ਤੋਕੜ ਗੱਭਣ ਹੀ ਜ਼ਿਆਦਾ ਗਾਵਾਂ ਲਿਆਉਂਦਾ। ਵੀਡੀਓ ਵੀ ਇਹਦੀਆਂ ਮਿਲੀਅਨ 'ਚ ਹੀ ਜਾਂਦੀਆਂ ਜੀ, ਸਾਰੀਆਂ ਲੱਖਾਂ 'ਚ ਜਾ ਵੜਦੀਆਂ ਵੀਡੀਓ। ਤੇ ਬਾਕੀ ਤੋਕੜ ਗੱਭਣ ਦਾ ਹੀ ਬਾਈ ਦਾ ਵਪਾਰ ਦਾ ਕੰਮ ਕਰਦੇ। ਆਪਾਂ ਬਾਈ ਜੀ ਨਾਲ ਗੱਲਬਾਤ ਲੈਣੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਾਈ, ਦੱਸੋ ਜੀ ਗਾਂ ਦੀ ਜਾਣਕਾਰੀ।
ਇਹ ਤਿੰਨ ਮਹੀਨੇ ਦੀ ਗੱਭਣ ਹੈਗੀ ਜੀ, ਜਰਸੀ ਹੈਗੀ ਪੰਜਾਬ ਵਾਲੀ, ਇਹ ਕਾਲੇ ਰੰਗ 'ਚ ਤੇ ਠੰਡੀ ਸੀਲ ਹੈਗੀ ਇਹ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਹੱਥ ਨੂੰ ਲੇਵਾ ਲੂਆ ਛੱਜਰਾਂ ਵਰਗਾ ਬਣਾ ਜਾਂਦੀ ਹੈ ਜੀ।
ਠੀਕ ਹੈ ਜੀ।
ਤੇ ਆਪਾਂ ਬਾਰਾਂ ਕਿਲੋ ਦੁੱਧ ਚੋ ਕੇ ਲਿਆ, ਆਪਣੇ ਘਰੇ ਕੋਈ ਦਸ ਲੈ ਜੇ, ਚਾਹੇ ਨੌ ਮੰਨ ਕੇ ਆ ਜੀ, ਪੂਰਾ ਵੱਧ ਕੱਢੇ ਘੱਟ ਨਾ ਕੱਢੇ ਦੁੱਧ।
ਠੀਕ ਹੈ ਜੀ।
ਆਪਾਂ ਬਾਰਾਂ ਕਿਲੋ ਚੋਇਆ, ਥੋੜਾ ਜਿਹਾ ਉੱਪਰਾ ਕਰ ਗਈ ਸੀ।
ਸੋਡੀ ਚੈੱਕ ਕਰਵਾਈ ਵੀ?
ਹਾਂ, ਚੈੱਕ ਕਰਵਾਈ ਹੈ ਜੀ।
ਕਿੰਨੇ ਮਹੀਨੇ ਦੀ ਹੈ?
ਇਹ ਤਿੰਨ ਦੀ ਜੀ।
ਸਹੀ ਤਿੰਨ ਮਹੀਨੇ ਦੀ ਹੈ।
ਹਾਂਜੀ।
ਅਗਲਾ ਚੈੱਕ ਕਰਵਾ ਲਈ।
ਹਾਂ, ਅਗਲਾ ਚੈੱਕ ਕਰਵਾ ਲਈ, ਡਾਕਟਰ ਨਾਲ ਗੱਲ ਕਰਾ ਦਿਆਂਗੇ, ਨਹੀਂ ਜੇ ਚੈੱਕ ਕਰਾਉਣੀ ਹੈ ਚੈੱਕ ਕਰਾ।
ਠੀਕ ਹੈ ਜੀ। ਤੇ ਰੇਟ ਭਰਾ ਦਾ ਜਾਇਜ਼ ਆ?
ਰੇਟ ਇਹਦਾ ਫੋਨ ਤੇ ਹੀ ਕਰ ਲਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ।
ਜਾਇਜ਼ ਹੀ ਕਰੋਗੇ?
ਹਾਂਜੀ ਹਾਂਜੀ।
ਬਾਈ ਕਿੱਥੋਂ ਲੱਭ ਕੇ ਲਿਆਉਣਾ ਯਾਰ ਤੂੰ ਗਾਂ ਤੋਕੜਾ?
ਇਹ ਵੀਰੇ ਤੁਰ ਫਿਰ ਕੇ ਇੱਥੇ ਹੁੰਦੀਆਂ ਨੇ, ਵਧੀਆ ਸਾਫ ਸੁਥਰੀਆਂ, ਆਪਾਂ ਮਾੜਾ ਪਸ਼ੂ ਲੈਂਦੇ ਵੀ ਹੈ ਨਹੀਂ,
ਤੁਰ ਫਿਰ ਕੇ ਹੁੰਦੀ। ਠੀਕ ਹੈ ਜੀ। ਗੁਰਦੀਪ ਤੋਕੜ ਗੱਭਣ ਵਾਲਾ ਵਚਨ ਲੱਗਾ ਜੀ ਨੇੜੇ ਨੇੜੇ ਪਿੰਡ 'ਚ ਆਪਣੇ। ਚਲੋ ਜੀ, ਤੋਰ ਦੋ। ਲੋ ਭਰਾ, ਹਾਂ ਗੁਰਦੀਪ ਬਾਈ ਵਧੀਆ ਮੱਝਾਂ ਲਿਆਉਂਦਾ ਆ, ਗਾਂਆਂ ਲਿਆਉਂਦਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਤੋਕੜ ਗੱਭਣ ਵੀ ਲਿਆਉਂਦਾ ਗਾਂ ਵੀ।
ਬਾਕੀ ਬੱਚੀ ਸਾਰੀਆਂ ਸ਼ੀਸ਼ੇ ਵਾਂਗੂ ਚਮਕਦੀ ਆ, ਦੇਖੋ ਫੇਸ ਪੂਸੇ ਦਾ, ਪੂਰੀ ਸ਼ਰੀਰ ਦੀ ਟੌਪ ਦੀ ਆ,
ਠੀਕ ਹੈ ਜੀ, ਠੀਕ ਹੈ ਜੀ। ਲੋ ਜੀ, ਠੀਕ ਹੈ,
ਸ਼ਾਮ ਜਿਹਨੂੰ ਐ ਬਣ ਜਾਂਦੀ ਆ ਪੂਰੀ ਇਹ।
ਠੀਕ ਹੈ ਜੀ। ਬਾਈ ਮੱਝਾਂ ਵੀ ਲਿਆਉਂਦਾ ਤੇ ਗਾਵਾਂ ਵੀ ਲਿਆਉਂਦਾ, ਤੋਕੜ ਗੱਭਣ, ਤੋਕੜ ਗੱਭਣ ਚ ਮਸ਼ਹੂਰ ਆ ਬਾਈ।
ਕੁਆਲਿਟੀ ਆ ਪੂਰੀ, ਪਤਲੀ ਪਤਲੀ ਆ।
ਠੀਕ ਹੈ, ਰੋਕ ਲਓ ਮਾੜਾ ਜਿਹਾ ਇੱਥੇ, ਮਾੜਾ ਜਿਹਾ ਦਿਖਾ ਦੀ ਚੰਗੀ ਤਰ੍ਹਾਂ ਲੇਵਾ। ਰੋਕ ਲਓ, ਪੱਠਿਆਂ ਦਾ ਕਰਕੇ ਥੋੜਾ ਕਰ ਦੀ ਉਧਰ ਨੂੰ, ਸਵੇਰ ਦਾ ਟਾਈਮ ਆ।
ਪੱਠੇ ਅੱਜ ਇਹਨੂੰ ਲੇਟ ਪਏ ਆ ਜੀ।
ਠੀਕ ਹੈ ਜੀ, ਲਓ ਜੀ, ਰੇਟ ਬਾਈ ਜਾਇਜ਼ ਹੀ ਹੋਊ ਯਾਰ।
ਆ ਦੇਖੋ ਜੀ, ਠੰਡੀ ਠੁੰਡੀ ਵਾਲਾ ਬਾਅਦ ਜਮਾ ਜਾਇਜ਼ ਹੀ ਹੋਊ ਜੀ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਦੁਬਾਰੇ ਤੋਰਾਂਗੇ ਨਾ,
ਨਹੀਂ ਜੀ, ਬਸ ਜੀ ਬਸ, ਬਹੁਤ ਬਹੁਤ ਵਧੀਆ ਚਾਹੇ।
ਠੰਡੀ ਠੁੰਡੀ ਦਿਖਾ ਦਿੰਨੇ ਜੀ ਆਪਾਂ।
ਠੀਕ ਹੈ ਜੀ, ਠੀਕ ਹੈ ਜੀ,
ਇਹ ਥੱਲੋਂ ਹੈਗੀ ਵੀ ਓਕੇ।
ਠੀਕ ਹੈ ਜੀ। ਥਣ ਵੀ ਦਿਖਾ ਦਿਓ ਸਾਰੇ, ਸਮਾਰਕ ਚੈੱਕ ਕਰ ਲਓ।
ਇਹ ਆਹ ਦੇਖੋ ਜੀ, ਥਣ ਥੁਣਾ ਜਦੋਂ ਉਹ ਕਰ ਲੈਣੇ ਧਾਰਾ ਮਾਰ ਦੇ ਕਸਮਾਜ।
ਹਾਂਜੀ, ਮਾਰ ਦੋ ਮਾਰ ਦੋ, ਮਾੜੀ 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 ਸਾਰੇ ਥਣ ਦਿਖਾ ਦਿਓ ਇਧਰੋਂ ਮਾੜਾ ਜਿਹਾ, ਬਸ ਮਾਰ ਦੋ ਮਾਰ ਦੋ, ਇੱਕ ਇੱਕ ਕਰਕੇ ਮਾਰ ਦੋ।
ਇਹ ਲੈ ਇਹ ਲੈ ਦੇਖੋ ਜੀ, ਠੀਕ ਆ ਜੀ, ਕੋਈ ਕਸਮਾਜ ਨਹੀਂ ਹੈਗੀ ਇਹ, ਕਸਮਾਜ ਦਾ ਕਿੱਲੇ ਵਰਗੇ ਥਣ ਕਰ ਜਾਂਦੀ ਹੈ ਜੀ ਇਹ।
ਹਾਂ ਠੀਕ ਹੈ, ਹਾਂਜੀ ਹਾਂਜੀ। ਦੋ, ਠੀਕ ਹੈ ਜੀ।
ਇਹ ਆਹ ਦੇਖੋ ਜੀ,
ਤਿੰਨ,
ਆਹ ਲਓ, ਆਹ ਚੌਥਾ ਜੀ,
ਠੀਕ ਹੈ ਜੀ। ਲਓ ਭਰਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਥਣ ਸਾਰੇ ਇੱਕੋ ਜਿਹੇ।
ਐ ਪੂਰੀ ਠੰਡੀ ਆ, ਜਰਸੀ ਆ ਪੰਜਾਬ ਵਾਲੀ, ਬਾਕੀ ਪਤਲਾ ਪਿੰਡਾ, ਪੂਰੀ ਚਮਕਾ, ਦੁੱਧ ਵਾਲਾ ਪੀਸ ਆ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ।